ਕਾਫੀ ਜਾਣਿਆਂ ਦੇ ਮਨ 'ਚ ਡਾਊਟ ਹੁੰਦਾ ਹੈ ਕਿ ਜੇਕਰ ਅਸੀਂ Pakistan ਜਾਵਾਂਗੇ ਤੇ ਸਾਡੇ ਪਾਸਪੋਰਟ 'ਚ Pakistan ਦੀ ਸਟੈਂਪ ਲੱਗ ਜਾਵੇਗੀ, ਜਿਸ ਕਾਰਨ ਜੋ ਕੰਟਰੀਜ਼ Pakistan ਨਾਲ ਨਹੀਂ ਫਰੈਂਡਲੀ ਹੈਗੀਆਂ, ਸਾਨੂੰ ਉਹਨਾਂ ਕੰਟਰੀਆਂ 'ਚ ਜਾਣ 'ਚ ਪ੍ਰੋਬਲਮ ਹੋਵੇਗੀ।
क्योंकि वो ना रिस्ट्रिक्टेड एरिया है।
ਹਾਂ।
बिल्कुल जैसे सड़क है, बिल्कुल सामने गुरुद्वारा है, सामने ऐसे जाना है, ऐसे ही वापस आना है।
ਇਹ ਉਹੀ ਖੇਤ ਦੀ ਮਿੱਟੀ ਹੈ ਜਿਸ ਖੇਤ ਦੀ ਮਿੱਟੀ 'ਚ ਗੁਰੂ ਨਾਨਕ ਦੇਵ ਜੀ ਹਲ ਵਾਹੁੰਦੇ ਸਨ। ਕਿ ਸੱਚਮੁੱਚ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਸਨ? ਕਿਉਂ ਉਹਨਾਂ ਦੇ ਜਾਣ ਤੋਂ ਬਾਅਦ ਮੁਸਲਿਮ, ਹਿੰਦੂ, ਸਿੱਖ ਆਪਸ 'ਚ ਬਹਿਸ ਲੜਨ ਲੱਗ ਪਏ ਸਨ? ਜਾਣਾਂਗੇ ਇਸ ਵੀਡੀਓ 'ਚ।
ਮੇਰੀ ਬਾਂਹ ਬਾਬਾ ਨਾਨਕਾ, ਛੱਡੀ ਨਾ।
ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤ ਜੀਓ, ਅੱਜ ਦੀ ਫਤਿਹ kartarpur sahib pakistan ਤੋਂ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਹੀ ਕਿਰਪਾ ਹੈ ਤੇ ਆਪ ਸਾਰਿਆਂ ਦਾ ਪਿਆਰ, ਜਿਸ ਕਰਕੇ ਆਪ ਜੀ ਨੂੰ ਵੱਖ-ਵੱਖ ਅਸਥਾਨਾਂ ਦੇ ਦਰਸ਼ਨ ਕਰਵਾਉਂਦੇ ਹਾਂ। ਅੱਜ ਜਿਸ ਧਰਤੀ ਦੇ ਆਪ ਜੀ ਨੂੰ ਦਰਸ਼ਨ ਕਰਵਾਉਣ ਲੱਗਾ ਹਾਂ, ਇਸ ਧਰਤੀ ਤੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਯਾਤਰਾ ਦੇ ਆਖਰੀ ਸਤਾਰਾਂ ਸਾਲ ਬਿਤਾਏ। ਆਪ ਜੀ ਨੂੰ ਇਸ ਦਾ ਸਾਰਾ ਇਤਿਹਾਸ ਸਰਵਣ ਕਰਾਵਾਂਗਾ, ਲੇਕਿਨ ਉਸ ਤੋਂ ਪਹਿਲਾਂ ਆਪ ਜੀ ਨੂੰ ਇਸ ਧਰਤੀ ਤੇ ਕਿਵੇਂ ਪਹੁੰਚਿਆ ਜਾਵੇ ਉਹ ਸਾਰੇ ਆਪ ਜੀ ਨੂੰ ਸਟੈਪਸ ਦੱਸਾਂਗਾ। ਉਸ ਤੋਂ ਬਾਅਦ ਇਸ ਦਾ ਇਤਿਹਾਸ ਆਪ ਜੀ ਨੂੰ ਸਰਵਣ ਕਰਾਵਾਂਗਾ।
ਸਵੱਲੀ ਰੱਖ ਮੇਰੇ ਤੇ ਨਿਗਾਹ।
ਸੋ ਜੀ ਚਾਲੇ ਪਾਏ ਹੋਏ ਹਾਂ ਅਸੀਂ ਕਰਤਾਰਪੁਰ ਸਾਹਿਬ ਨੂੰ। ਸੋ ਅਸੀਂ ਕੋਵਿਡ ਨੈਗੇਟਿਵ ਰਿਪੋਰਟ ਲੈਣੀ ਭੁੱਲ ਗਏ ਸੀ, ਜਿਸ ਕਰਕੇ ਅਸੀਂ ਹੁਣ ਡੇਰਾ ਬਾਬਾ ਨਾਨਕ ਦੇ ਜੋ ਪਿੱਛੇ ਹੀ ਸਰਕਾਰੀ ਕਲੀਨਿਕ ਹੈ ਉੱਥੇ ਜਾ ਰਹੇ ਹਾਂ। ਉੱਥੇ ਜਾ ਕੇ ਅਸੀਂ ਨੈਗੇਟਿਵ ਰਿਪੋਰਟ ਕੋਵਿਡ ਦੀ ਲੈਣੀ ਹੈ, ਲੇਕਿਨ ਇਸ ਤੋਂ ਪਹਿਲਾਂ ਸਾਡੀ ਪੁਲਿਸ ਵੈਰੀਫਿਕੇਸ਼ਨ ਵੀ ਹੋਈ ਸੀ ਅਤੇ ਅਸੀਂ ਈ ਟੀ ਏ ਫੋਰਮ ਵੀ ਫਿਲ ਕਰਨਾ ਹੁੰਦਾ ਹੈ। ਉਸ ਤੋਂ ਬਾਅਦ ਸਾਡੀ ਥਾਣੇ ਵੈਰੀਫਿਕੇਸ਼ਨ ਹੁੰਦੀ ਹੈ। ਪੂਰਾ ਪ੍ਰੋਸੈਸ ਜਿਵੇਂ ਪਾਸਪੋਰਟ ਦਾ ਹੁੰਦਾ ਹੈ ਉਵੇਂ ਹੀ ਇੱਥੇ ਹੋਵੇਗਾ। ਸੋ ਜੀ ਅਸੀਂ ਹੁਣ ਪਹੁੰਚ ਚੁੱਕੇ ਹਾਂ ਕੋਰੀਡੋਰ 'ਚ ਅਤੇ ਇਹ ਵੀ ਪੂਰਾ ਇਹਨਾਂ ਨੇ ਏਅਰਪੋਰਟ ਵਰਗਾ ਹੀ ਬਣਾਇਆ ਹੋਇਆ ਹੈ। ਪਹਿਲੀ ਵਿਜ਼ਿਟ ਸੀ, ਕਾਫੀ ਵਧੀਆ ਬਣਾਇਆ ਹੋਇਆ ਸੀ। ਉਸ ਤੋਂ ਬਾਅਦ ਕੋਰੀਡੋਰ ਦੇ ਅੰਦਰ ਹੀ ਕਰੰਸੀ ਐਕਸਚੇਂਜ ਕਾਊਂਟਰ ਹੁੰਦੇ ਨੇ। ਤੁਸੀਂ ਉੱਥੇ ਜਾ ਕੇ ਕਰੰਸੀ ਐਕਸਚੇਂਜ ਕਰਵਾਉਣੀ ਹੁੰਦੀ ਹੈ, ਜੋ ਕਿ ਹੁੰਦੀ ਹੈ ਟਵੰਟੀ ਯੂ ਐਸ ਡਾਲਰਸ।
उनका से मान लो हमारा एक रुपये हो जाके दो हो जाता है, दो से भी ज़्यादा है actually, two point three four है, बट वो लेने में दो ही कंसिडर होता है क्योंकि वो फिर कन्वर्जन करना थोड़ा डिफिकल्ट है उसका।
अभी तो और खत्म हो गया। हाँ, दो से ज्यादा है।
डिफिकल्ट हो जाता है।
उधर है नेशनल बैंक ऑफ Pakistan, वो भी हर बैंक इसी पॉलिसी पे चलता है।
अच्छा।
अब वो क्या कर रहे हैं, वो मार्जिन उन्होंने थोड़ा ज़्यादा रखा है। बाकी कुछ खरीद खरीद लेना, कोई मेमोरी रहती है, अभी उधर गई ये लेकर आया ना। बाकी ज़्यादा आप उधर घूम नहीं सकते क्योंकि वो ना रिस्ट्रिक्टेड एरिया है।
चले। हाँ हाँ हाँ।
बिल्कुल जैसे सड़क है बिल्कुल सामने गुरुद्वारा है, सामने ऐसे जाना है ऐसे ही वापस आना है। चार बजे एक बार कॉल कर देते हैं भी गैदर होना शुरू हो जाओ, और पाँच बजे तक सारे।
ਫਿਰ ਤੁਸੀਂ ਪੋਲੀਓ ਦੀ ਡਰੋਪਸ ਪੀਓਗੇ। ਇਸ ਤੋਂ ਬਾਅਦ ਸਿਕਿਉਰਿਟੀ ਚੈੱਕ ਹੁੰਦਾ ਹੈ। ਪੋਲੀਓ ਦੀ ਬੂੰਦ ਤਾਂ ਜ਼ਰੂਰੀ ਹੈ ਕਿਉਂਕਿ Pakistan ਦੇ ਵਿੱਚ ਅਜੇ ਵੀ ਪੋਲੀਓ ਹੈ ਅਤੇ ਇਸ ਕਰਕੇ ਪੋਲੀਓ ਦੀ ਉਹ ਡਰੋਪਸ ਪਿਲਾਉਂਦੇ ਨੇ। ਕਾਫੀ ਜਾਣਿਆਂ ਦੇ ਮਨ 'ਚ ਡਾਊਟ ਹੁੰਦਾ ਹੈ ਕਿ ਜੇਕਰ ਅਸੀਂ Pakistan ਜਾਵਾਂਗੇ ਤਾਂ ਸਾਡੇ ਪਾਸਪੋਰਟ 'ਚ Pakistan ਦੀ ਸਟੈਂਪ ਲੱਗ ਜਾਵੇਗੀ, ਜਿਸ ਕਾਰਨ ਜੋ ਕੰਟਰੀਜ਼ Pakistan ਨਾਲ ਨਹੀਂ ਫਰੈਂਡਲੀ ਹੈਗੀਆਂ, ਸਾਨੂੰ ਉਹਨਾਂ ਕੰਟਰੀਆਂ 'ਚ ਜਾਣ 'ਚ ਪ੍ਰੋਬਲਮ ਹੋਵੇਗੀ। ਲੇਕਿਨ ਇਵੇਂ ਦਾ ਕੁਝ ਨਹੀਂ ਹੁੰਦਾ। ਸਟੈਂਪ ਲੱਗੇਗੀ ਜ਼ਰੂਰ, ਲੇਕਿਨ ਉਹ ਲੱਗਦੀ ਹੁੰਦੀ ਹੈ ਈ ਟੀ ਏ ਫਾਰਮ 'ਤੇ, ਜੋ ਕਿ ਐਜ਼ ਅ ਟੈਂਪਰੇਰੀ ਤੁਹਾਡਾ ਯਾਤਰੀ ਪ੍ਰੂਫ ਹੁੰਦਾ ਹੈ ਅਤੇ ਤੁਹਾਡੇ ਪਾਸਪੋਰਟ 'ਤੇ ਕੋਈ ਸਟੈਂਪ ਨਹੀਂ ਲੱਗਦੀ। ਤੁਸੀਂ ਟੈਨਸ਼ਨ ਫਰੀ ਹੋ ਕੇ ਆਪਣਾ ਆਰਾਮ ਨਾਲ kartarpur sahib ਦੇ ਦਰਸ਼ਨ ਕਰ ਸਕਦੇ ਹੋ। ਅਤੇ ਇਹ ਡਾਊਟ ਮੇਰੇ ਮਨ 'ਚ ਵੀ ਸੀਗਾ, ਲੇਕਿਨ ਤੁਸੀਂ ਦੇਖ ਸਕਦੇ ਹੋ ਇਹ ਪ੍ਰੂਫ ਹੈ ਕਿ ਜੋ ਸਟੈਂਪ ਆ ਉਹ ਈ ਟੀ ਏ ਫਾਰਮ 'ਤੇ ਲੱਗੀ ਹੈ, ਪਾਸਪੋਰਟ 'ਤੇ ਨਹੀਂ ਲੱਗਦੀ। ਇੰਡੀਅਨ ਇਮੀਗ੍ਰੇਸ਼ਨ ਡਨ ਹੋਣ ਤੋਂ ਬਾਅਦ ਸਾਡੀ ਹੁੰਦੀ ਹੈ Pakistan ਇਮੀਗ੍ਰੇਸ਼ਨ, ਅਤੇ ਦੋਨੋਂ ਇਮੀਗ੍ਰੇਸ਼ਨ 'ਚ ਤੁਹਾਡੇ ਤੋਂ ਨੋਰਮਲ ਕੁਐਸਚਨ ਪੁੱਛੇ ਜਾਂਦੇ ਨੇ। ਇਸ ਤੋਂ ਬਾਅਦ ਜਿਹਨਾਂ ਨੇ ਕਰੰਸੀ ਐਕਸਚੇਂਜ ਨਹੀਂ ਕਰਵਾਈ ਹੁੰਦੀ, ਉਹ ਇਹ ਇੱਥੇ ਆ ਕੇ ਐਕਸਚੇਂਜ ਕਰਵਾਉਂਦੇ ਨੇ ਕਰੰਸੀ। ਬਟ ਮੇਰੀ ਸਲਾਹ ਹੈ ਕਿ ਤੁਸੀਂ ਪਹਿਲਾਂ ਹੀ ਫੋਰਨ ਐਕਸਚੇਂਜ 'ਚੋਂ ਵੀ ਆਪਣੀ ਕਰੰਸੀ ਐਕਸਚੇਂਜ ਕਰਵਾ ਕੇ ਹੀ ਆਇਓ। ਇੱਥੇ ਲਾਈਨਾਂ 'ਚ ਫਿਰ ਨਹੀਂ ਲੱਗੋਗੇ ਤੁਸੀਂ, ਤੁਹਾਨੂੰ ਫਾਇਦਾ ਹੋ ਜਾਵੇਗਾ। ਇਸ ਤੋਂ ਬਾਅਦ ਤੁਸੀਂ ਰੈਡੀ ਹੋ ਕਰਤਾਰਪੁਰ ਸਾਹਿਬ ਜਾਣ ਨੂੰ, ਅਤੇ ਬੱਸ ਤੁਹਾਨੂੰ ਸਿੱਧੇ ਕਰਤਾਰਪੁਰ ਸਾਹਿਬ ਲੈ ਜਾਂਦੀ ਹੈ। ਅਤੇ ਆਓ ਹੁਣ ਇਸ ਕਰਤਾਰਪੁਰ ਸਾਹਿਬ ਪਾਵਨ ਪਵਿੱਤਰ ਧਰਤੀ ਦਾ ਇਤਿਹਾਸ ਜਾਣੀਏ। ਕਰਤਾਰਪੁਰ ਸਾਹਿਬ ਉਹ ਸਥਾਨ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਜ਼ਿਆਦਾ ਸਮਾਂ ਬਿਤਾਇਆ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ ਪੁਰਾਣੀ ਅਤੇ ਸੰਭਾਲ ਕੇ ਰੱਖੀ ਗਈ ਹੈ। ਇਹ ਉਹੀ ਧਰਤੀ ਹੈ ਜਿਸ ਦਾ ਅਸੀਂ ਸਦੀਆਂ ਤੋਂ ਇੰਤਜ਼ਾਰ ਕੀਤਾ। ਇਸ ਲਾਂਘੇ ਤੋਂ ਪਾਰ ਜਦੋਂ ਅਸੀਂ ਦੂਰਬੀਨ ਨਾਲ ਇਸ ਅਸਥਾਨ ਨੂੰ ਦੇਖਣਾ ਤਾਂ ਮਨ ਵਿੱਚ ਖੌਲ ਪੈਂਦਾ ਸੀ ਕਿ ਕਾਸ਼ ਅਸੀਂ ਵੀ ਉਸ ਅਸਥਾਨ 'ਤੇ ਚੱਲ ਸਕੀਏ।
ਇਹ ਉਹ ਸਥਾਨ ਹੈ ਜਿੱਥੇ ਗੁਰੂ ਮਹਾਰਾਜ ਜੋਤੀ ਜੋਤ ਸਮਾਏ ਤੇ ਇਸੇ ਸਥਾਨ ਤੇ ਤਕਰੀਬਨ ਅਠਾਰਾਂ ਸਾਲ ਗੁਜ਼ਾਰੇ। ਉਦਾਸੀਆਂ ਸਮਾਪਤ ਕਰਨ ਤੋਂ ਬਾਅਦ ਆਪ ਜੀ ਇੱਥੇ ਆ ਬਿਰਾਜੇ ਤੇ ਆ ਕੇ ਖੇਤੀ ਸ਼ੁਰੂ ਕਰ ਦਿੱਤੀ। ਇਤਿਹਾਸਕਾਰ ਮੁਤਾਬਕ ਇਹ ਉਹ ਖੂਹ ਹੈ ਜਿੱਥੇ ਆਪ ਸਥਾਨਕ ਲੋਕਾਂ ਲਈ ਆ ਕਰਕੇ ਆਪਣੇ ਪਾਣੀ ਦੀਆਂ ਲੋੜਾਂ ਪੂਰੀਆਂ ਕਰਵਾਉਂਦੇ ਜਾਂ ਕਰਦੇ ਸਨ। ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਤਾਂ ਉਸ ਵਕਤ ਹਿੰਦੂ, ਮੁਸਲਮਾਨ ਤੇ ਸਿੱਖਾਂ ਵਿਚਾਲੇ ਵਾਦ ਵਿਵਾਦ ਹੋਇਆ। ਆਪ ਸਭ ਨੇ ਉਹ ਸਾਖੀ ਤਾਂ ਸੁਣੀ ਹੀ ਹੋਵੇਗੀ, ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਤਾਂ ਮੁਸਲਮਾਨਾਂ, ਸਿੱਖਾਂ, ਹਿੰਦੂਆਂ ਵਿੱਚ ਵਾਦ ਵਿਵਾਦ ਸ਼ੁਰੂ ਹੋ ਗਿਆ। ਵਾਦ ਵਿਵਾਦ ਇਹ ਸੀ ਕਿ ਹੁਣ ਗੁਰੂ ਨਾਨਕ ਦੇਵ ਜੀ ਦਾ ਸੰਸਕਾਰ ਕਿਵੇਂ ਕੀਤਾ ਜਾਵੇ, ਮੁਸਲਮਾਨਾਂ ਦੀ ਰਵਾਇਤਾਂ ਅਨੁਸਾਰ ਜਾਂ ਹਿੰਦੂਆਂ ਦੀ ਰਵਾਇਤਾਂ ਅਨੁਸਾਰ ਜਾਂ ਸਿੱਖਾਂ ਦੀ। ਜਦੋਂ ਅਗਲੇ ਦਿਨ ਵਿਚਾਰ ਕਰਕੇ ਚਾਦਰ ਚੁੱਕੀ ਗਈ ਤਾਂ ਚਾਦਰ ਤੋਂ ਸਿਰਫ ਫੁੱਲ ਮਿਲੇ ਤੇ ਗੁਰੂ ਨਾਨਕ ਦੇਵ ਜੀ ਦਾ ਸਰੀਰ ਅਲੋਪ ਹੋ ਚੁੱਕਾ ਸੀ। ਤੇ ਫਿਰ ਉਸ ਸਮੇਂ ਸਾਰਿਆਂ ਦੀ ਇਹ ਸਹਿਮਤੀ ਹੋਈ ਕਿ ਗੁਰੂ ਨਾਨਕ ਦੇਵ ਜੀ ਦੀ ਚਾਦਰ ਅਤੇ ਉਹ ਫੁੱਲ ਤਿੰਨਾਂ ਵਿੱਚ ਵੰਡ ਦਿੱਤੇ ਜਾਣ। ਮੁਸਲਮਾਨਾਂ ਨੇ ਉਸ ਚਾਦਰ ਨੂੰ ਤੇ ਫੁੱਲਾਂ ਨੂੰ ਦਫਨਾਇਆ ਤੇ ਉੱਥੇ ਮਜ਼ਾਰ ਤਿਆਰ ਕਰ ਦਿੱਤੀ। ਉਸੇ ਤਰ੍ਹਾਂ ਸਿੱਖਾਂ ਨੇ ਤੇ ਹਿੰਦੂਆਂ ਨੇ ਆਪਣੀ ਰਵਾਇਤਾਂ ਅਨੁਸਾਰ ਗੁਰੂ ਨਾਨਕ ਦੇਵ ਜੀ ਦੀ ਚਾਦਰ ਤੇ ਉਹਨਾਂ ਫੁੱਲਾਂ ਨੂੰ ਸੰਸਕਾਰ ਕੀਤਾ ਤੇ ਉੱਥੇ ਅੰਗੀਠਾ ਤਿਆਰ ਕੀਤਾ, ਜਿਸ ਨੂੰ ਅੱਜ ਅੰਗੀਠਾ ਸਾਹਿਬ ਆਖਿਆ ਜਾਂਦਾ ਹੈ। ਬਾਕੀ ਗੁਰਦੁਆਰਾ kartarpur sahib ਦੀ ਜੇ ਰਸੋਈ ਘਰ ਦੀ ਗੱਲ ਕਰੀਏ, ਜਿੱਥੇ ਲੰਗਰ ਪ੍ਰਸ਼ਾਦੇ ਤਿਆਰ ਹੁੰਦੇ ਨੇ, ਉੱਥੇ ਕਿਚਨ ਬਹੁਤ ਨੀਟ ਐਂਡ ਕਲੀਨ ਆ, ਬੜੀ ਸਫਾਈ ਦਾ ਖਾਸਾ ਖਿਆਲ ਰੱਖਿਆ ਜਾਂਦਾ ਇੱਥੇ ਤੇ ਪੂਰਾ ਇੱਕ ਵੈਸਟਰਨ ਟੱਚ ਵਿੱਚ ਇਹ ਕਿਚਨ ਤਿਆਰ ਕੀਤੀ ਗਈ ਹੈ। ਆਓ ਹੁਣ ਤੁਹਾਨੂੰ ਅਸੀਂ ਗੁਰੂ ਨਾਨਕ ਦੇਵ ਜੀ ਦੇ ਖੇਤ ਦਿਖਾਈਏ, ਜਿੱਥੇ ਬਾਬਾ ਨਾਨਕ ਖੇਤੀ ਕਰਦੇ ਸੀ।
ਰੇ ਮਨ ਰਾਮ ਸਿਉ ਕਰ ਪ੍ਰੀਤ।
ਇਹ ਉਹੀ ਪਵਿੱਤਰ ਖੇਤ ਨੇ ਜਿੱਥੇ ਗੁਰੂ ਨਾਨਕ ਦੇਵ ਜੀ ਹਲ ਵਾਹੁੰਦੇ ਰਹੇ ਸਨ। ਤੇ ਕਿੰਨੇ ਇਹ ਭਾਗਾਂ ਵਾਲਾ ਸਮਾਂ ਹੈ ਕਿ ਅਸੀਂ ਉਸ ਧਰਤੀ 'ਤੇ ਚੱਲ ਰਹੇ ਹਾਂ ਜਿੱਥੇ ਗੁਰੂ ਨਾਨਕ ਦੇਵ ਜੀ ਖੇਤੀ ਕਰਦੇ ਸਨ। ਸੋ ਸੰਗਤਾਂ ਆਉਂਦੀਆਂ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਅੰਦਰ ਦਰਬਾਰ 'ਚ ਮੱਥਾ ਟੇਕਦੀਆਂ ਨੇ, ਮਜ਼ਾਰ ਸਾਹਿਬ ਦੇ ਦਰਸ਼ਨ ਕਰਦੀਆਂ ਨੇ, ਅੰਗੀਠਾ ਸਾਹਿਬ ਦੇ ਦਰਸ਼ਨ ਕਰਦੀਆਂ ਨੇ ਅਤੇ ਚੱਲ ਜਾਂਦੇ ਨੇ। ਇਹਨਾਂ ਖੇਤਾਂ 'ਚ ਕੋਈ ਕੋਈ ਆਉਂਦਾ ਹੈ। ਸੋ ਜਦੋਂ ਵੀ ਤੁਸੀਂ kartarpur sahib pakistan ਆਓ ਤਾਂ ਇਹ ਗੁਰੂ ਨਾਨਕ ਦੇਵ ਜੀ ਦੇ ਖੇਤਾਂ ਦੇ ਦਰਸ਼ਨ ਜ਼ਰੂਰ ਕਰਨਾ। ਅਤੇ ਇੱਥੋਂ ਇੱਕ ਵੱਖਰੀ ਜਿਹੀ ਵਾਈਬ ਆਉਂਦੀ ਹੈ, ਵੱਖਰਾ ਜਿਹਾ ਫੀਲ ਆਉਂਦਾ ਹੈ, ਇੱਕ ਸਕੂਨ ਜਿਹਾ ਵੀ ਮਿਲਦਾ ਹੈ। ਸੋ ਅਗਰ ਤੁਹਾਨੂੰ ਪਰਮਿਸ਼ਨ ਮਿਲੇ ਤਾਂ ਤੁਸੀਂ ਜ਼ਰੂਰ ਇੱਥੇ ਆ ਕੇ ਇਸ ਖੇਤ ਨੂੰ ਜ਼ਰੂਰ ਦੇਖਣਾ। ਮਨ ਵਿੱਚ ਇਹੀ ਖਿਆਲ ਆਉਂਦਾ ਹੈ ਕਿ ਧਰਤੀ ਤਾਂ ਉਹੀ ਹੈ ਜੋ ਸਾਡੀ ਹੈ, ਇੰਡੀਆ ਵੀ ਉਹੀ ਹੈ, Pakistan ਦੀ ਧਰਤੀ ਵੀ ਉਹੀ ਹੈ, ਕੁਛ ਵੱਖਰਾ ਨਹੀਂ ਹੈ, ਸਿਰਫ ਵਿਚਾਲੇ ਤਾਰਾਂ ਖੜ੍ਹੀਆਂ ਕੀਤੀਆਂ ਹੋਈਆਂ ਨੇ, ਬੰਦੇ ਵੀ ਉਹੀ ਨੇ, ਮਿੱਟੀ ਵੀ ਉਹੀ ਹੈ, ਪਰ ਫਿਰ ਵੀ ਇੱਕ ਤੋਂ ਦੂਜੇ ਪਾਸੇ ਜਾਣ ਲਈ ਕਿੰਨਾ ਕੁਛ ਕਰਨਾ ਪੈ ਰਿਹਾ ਹੈ, ਕਿੰਨਾ ਡਾਕੂਮੈਂਟੇਸ਼ਨ ਕਿੰਨੀ ਕਰਨੀ ਪੈ ਰਹੀ ਹੈ। ਖੈਰ ਉਹ ਵੀ ਸਾਡੀ ਸੇਫਟੀ ਵਾਸਤੇ ਹੀ ਹੈ, ਪਰ ਵੱਖਰਾ ਕੁਝ ਨਹੀਂ ਹੈ, ਸਾਰਾ ਕੁਝ ਉਹੀ ਹੈ ਜੋ ਇੰਡੀਆ 'ਚ ਹੈ, ਇੱਥੇ ਵੀ ਉਹੀ ਹੈ। ਪਰ ਕਈ ਲੋਕ ਤਰਸ ਜਾਂਦੇ ਨੇ ਆਪਣੇ ਗੁਰੂ ਦੇ ਆਖਰੀ ਜਿੱਥੇ ਉਹਨਾਂ ਨੇ ਜ਼ਿੰਦਗੀ ਕੱਟੀ ਹੋਵੇ। ਇੱਥੋਂ ਹੀ ਗੁਰੂ ਨਾਨਕ ਦੇਵ ਜੀ ਨੇ ਹੋਕਾ ਦਿੱਤਾ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਮੁਖ ਪਸਾਰੇ ਮੀਤ, ਮੁਖ ਪਸਾਰੇ।
ਸੋ ਚਾਰ ਵੱਜ ਚੁੱਕੇ ਨੇ ਤੇ ਚਾਰ ਹੁੰਦਾ ਹੈ ਕਲੋਜ਼ਿੰਗ ਟਾਈਮ। ਜਿੰਨੇ ਵੀ ਯਾਤਰੀ ਇੰਡੀਆ ਤੋਂ ਆਏ ਹੁੰਦੇ ਨੇ ਦਰਸ਼ਨ ਕਰਨ ਵਾਸਤੇ, ਉਹਨਾਂ ਨੂੰ ਵਾਪਸ ਹੁਣ ਜਾਣਾ ਪੈਂਦਾ ਹੈ ਚਾਰ ਵਜੇ। ਤੇ ਦਰਸ਼ਨ ਕਰਕੇ ਆਨੰਦ ਆ ਜਾਂਦਾ ਹੈ। ਮੈਂ ਸਾਰਿਆਂ ਨੂੰ ਰੈਕਮੈਂਡ ਕਰਦਾ ਕਿ ਜਿਹੜੇ ਅਜੇ ਨਹੀਂ ਆਏ ਕਰਤਾਰਪੁਰ ਸਾਹਿਬ, ਉਹ ਜ਼ਰੂਰ ਆਉਣ। ਬਾਕੀ ਗੁਰੂ ਸਾਹਿਬ ਨੇ ਚਾਹਿਆ ਤੇ ਮੈਂ ਵੀ ਜ਼ਰੂਰ ਆਵਾਂਗਾ ਕਰਤਾਰਪੁਰ ਸਾਹਿਬ, ਜਦੋਂ ਵੀ ਗੁਰੂ ਸਾਹਿਬ ਨੇ ਚਾਹਿਆ।
ਕਿਸੇ ਕਾਰਨਾਂ ਕਰਕੇ ਮੇਰੇ ਕੋਲੋਂ ਵੀ ਅਸਲ ਦੇ ਵਿੱਚ ਗੁਰਦੁਆਰਾ ਕਰਤਾਰਪੁਰ ਸਾਹਿਬ ਨਹੀਂ ਜਾ ਹੋਇਆ ਸੀ, ਲੇਕਿਨ ਮੇਰੇ ਇੰਡੀਆ ਤੋਂ ਰਿਲੇਟਿਵਸ ਫੈਮਿਲੀ ਕਰਤਾਰਪੁਰ ਸਾਹਿਬ ਗਏ ਸੀ। ਉਹਨਾਂ ਨੇ ਇਹ ਸਾਰਾ ਪ੍ਰੋਸੈਸ ਮੈਨੂੰ ਦੱਸਿਆ ਤੇ ਥੋੜ੍ਹੇ ਜਿਹੇ ਉਹਨਾਂ ਨੇ ਇੱਥੇ ਸ਼ਾਰਟ ਵੀ ਭੇਜੇ। ਸੋ ਇਹ ਕੋਸ਼ਿਸ਼ ਸੀਗੀ ਕਿ ਜੋ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਮੈਂ ਦੱਸ ਸਕਾਂ ਕਿ ਕਿਵੇਂ ਜਾਇਆ ਜਾ ਸਕਦਾ ਹੈ। ਗੁਰੂ ਸਾਹਿਬ ਨੇ ਚਾਹਿਆ ਤੇ ਅੱਗੇ ਮੈਨੂੰ ਵੀ ਜ਼ਰੂਰ ਮੌਕਾ ਬਖਸ਼ਣਗੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਦਾ। ਫਿਲਹਾਲ ਇਤਿਹਾਸ ਦੱਸਦਿਆਂ, ਸਟੈਪ ਦੱਸਦਿਆਂ ਅਨੇਕਾਂ ਗਲਤੀਆਂ ਹੋ ਜਾਂਦੀਆਂ ਨੇ, ਸੰਗਤਾਂ ਬਖਸ਼ਣਾ ਯੋਗ ਹੈ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਲਾਈਕ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਤੂੰ ਹੀ ਦੁਨੀਆ ਵਾਲੀ ਐ ਖੇਡ ਰਚਾਈ ਏ, ਤੂੰ ਹੀ ਦੁਨੀਆ ਵਾਲੀ ਐ ਖੇਡ ਰਚਾਈ ਏ। ਹਰ ਡੁੱਬਦੀ ਬੇੜੀ ਤੂੰ ਪਾਰ ਲੰਘਾਈ ਏ, ਪਾਰ ਲੰਘਾਈ ਏ। ਸਵੱਲੀ ਰੱਖ ਮੇਰੇ ਤੇ ਵੀ, ਸਵੱਲੀ ਰੱਖ ਮੇਰੇ ਤੇ, ਸਵੱਲੀ।